ਪਹਿਲਾਂ ਹੀ SGPC ਹੈ ਜਿਹੜੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇਣ ਤੋਂ ਇਨਕਾਰ ਕਰ ਚੁੱਕੀ ਹੈ, ਤਾਂ ਅਜਿਹੇ ਦੇ ਵਿੱਚ ਹੁਣ ਪ੍ਰਧਾਨ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ।
ਉਹਨੇ ਕਿਹਾ ਕਿ ਦੋ ਨਾਂ ਚਰਚਾ 'ਚ ਮੈਨੂੰ ਜਾਣਕਾਰੀ ਮਿਲੀ ਹੈ ਆ ਰਿਹਾ, ਇੱਕ ਤਾਂ ਆਪਣੇ ਨਾਂ ਦੀ ਗੱਲ ਕਰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਤੇ ਦੂਜਾ ਬੀਬੀ ਸਤਵੰਤ ਕੌਰ ਦਾ ਨਾਂ। ਇਸ ਵੇਲੇ ਜੋ ਸੋਰਸ ਨੇ ਉੱਭਰ ਕੇ ਸਾਹਮਣੇ ਉਹ ਆ ਰਿਹਾ, ਉਹ ਇਹ ਹੈ ਕਿ ਇਹ ਵੀ ਸਪਸ਼ਟ ਹੋ ਗਿਆ ਕਿਸੇ ਹੱਦ ਤੱਕ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਹੋਣਗੇ ਨਵੇਂ ਅਕਾਲੀ ਦਲ ਦੇ ਪ੍ਰਧਾਨ। ਉਹ ਜਾਣਕਾਰੀ ਮੁਤਾਬਕ ਇਹ ਹੈ ਕਿ ਬੀਬਾ ਸਤਵੰਤ ਕੌਰ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਦੇਖੋ ਸਰਗਰਮ ਭੂਮਿਕਾ ਨਿਭਾ ਰਹੀ ਹਾਂ, ਪਰ ਪ੍ਰਧਾਨਗੀ ਮੇਰੇ ਵੱਸ ਦੀ ਗੱਲ ਨਹੀਂ ਹੈ।
ਪਿਛਲੇ ਦਿਨੀ ਆਪਾਂ ਦੇਖਿਆ ਕਿ ਸਿਕੰਦਰ ਸਿੰਘ ਮਲੂਕਾ ਖੁੱਲ੍ਹ ਕੇ ਮੈਦਾਨ ਦੇ ਵਿੱਚ ਆਏ, ਤਾਂ ਹੁਣ ਬਲਦੇਵ ਸਿੰਘ ਮਾਨ ਨੇ ਜਿਹੜੇ ਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੀ ਵੀ ਘਰ ਵਾਪਸੀ ਹੋਈ ਹੈ। ਕਿਵੇਂ ਦੇਖਦੇ ਹੋ ਕਿ ਇਹ ਚੀਜ਼ਾਂ ਸਟਰੋਂਗ ਕਰਨਗੀਆਂ ਅਕਾਲੀ ਦਲ ਨੂੰ?
ਉਹਨਾਂ ਨੇ ਤਾਂ ਬੜੀ ਨਿਮਰਤਾ ਨਾਲ ਇਹ ਗੱਲ ਵੀ ਕਹੀ ਹੈ, ਅਪੀਲ ਕੀਤੀ ਹੈ ਬਾਕੀ ਅਕਾਲੀ ਆਗੂ ਵੀ ਜਿਹੜੇ ਰੁੱਸ ਕੇ ਗਏ ਹੈ, ਵੱਖ ਹੋ ਗਏ ਹੈ, ਵਾਪਸ ਆ ਜਾਓ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਝੁੰਡਾ ਸਾਹਿਬ, ਮਨਪ੍ਰੀਤ ਇਆਲੀ, ਗਿਆਨੀ ਹਰਪ੍ਰੀਤ ਸਿੰਘ, ਹੋਰ ਕਈ ਕੱਦਾਵਰ ਆਗੂ ਵਾਪਸ ਆਉਣ ਦੇ ਚਾਂਸ ਹੋਣਾ ਕੋਈ ਘੱਟ ਨਜ਼ਰ ਆ ਰਿਹਾ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਦੋਨਾਂ ਵੱਲੋਂ ਰਲ ਕੇ ਦਿੱਲੀ 'ਚ ਜਿਹੜਾ ਹੈਗਾ ਇਹ ਪ੍ਰੋਗਰਾਮ ਕੀਤਾ ਜਾਵੇ। ਦੇਖਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ 'ਚ ਕੀ ਫੈਸਲਾ ਲੈਂਦੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਨਾ ਤਾਂ ਅਕਾਲੀ ਦਲ ਕਿਸੇ ਪਾਸਿਓਂ ਚੁੱਪ ਬੈਠਣ ਦਾ ਨਾਮ ਲੈ ਰਿਹਾ, ਇਸ ਸਮੇਂ ਪੂਰਾ ਸਰਗਰਮ ਹੈ, ਤੇ ਨਾ ਹੀ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਹ ਕਿਸੇ ਤਰੀਕੇ ਆਪਣੇ ਆਪ ਨੂੰ ਘੱਟ ਕਹਾ ਰਹੀ ਹੈ, ਕਿਉਂਕਿ ਹਰ ਇੱਕ ਦਾ ਦਮਖਮ ਹੈ ਜਿਹੜਾ ਉਹ ਸਿਆਸਤ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਲੱਗਿਆ ਹੋਇਆ ਹੈ। ਗੱਲਬਾਤ ਕਰਾਂਗੇ ਇਸ ਦੇ ਬਾਰੇ, ਕਿਉਂਕਿ ਚੋਣ ਇਜਲਾਸ ਹੈ ਪੰਜ ਮੈਂਬਰੀ ਕਮੇਟੀ ਦਾ। ਇਸ ਤੋਂ ਇਲਾਵਾ ਘਰ ਵਾਪਸੀ ਹੈ ਜਿਹੜੀ ਉਹ ਅਕਾਲੀ ਦਲ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਹੈ, ਇਸ ਬਾਬਤ ਗੱਲਬਾਤ ਕਰਾਂਗੇ ਤੇ ਹੋਰ ਕਈ ਵਿਸ਼ੇ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ ਲਓ ਸਵਾਲ।
ਜੀ ਸਿੱਧੂ ਸਾਹਿਬ, 11 ਅਗਸਤ ਨੂੰ ਚੋਣ ਇਜਲਾਸ ਹੈ ਪੰਜ ਮੈਂਬਰੀ ਕਮੇਟੀ ਦਾ। ਪਹਿਲਾਂ ਹੀ SGPC ਹੈ ਜਿਹੜੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇਣ ਤੋਂ ਇਨਕਾਰ ਕਰ ਚੁੱਕੀ ਹੈ, ਤਾਂ ਅਜਿਹੇ ਦੇ ਵਿੱਚ ਹੁਣ ਪ੍ਰਧਾਨ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ, ਕਈ ਤਰ੍ਹਾਂ ਦੀਆਂ ਕਿਆਸ ਰਾਈਆਂ ਨੇ ਕਿ ਕੌਣ ਬਣ ਸਕਦਾ ਹੈ, ਕੌਣ ਨਹੀਂ ਬਣ ਸਕਦਾ, ਕਿਸ ਦੇ ਨਾਮ ਤੇ ਮੋਹਰ ਹੈ। ਸੋ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਵੀ ਫੇਸਬੁੱਕ ਦੇ ਜ਼ਰੀਏ ਇੱਕ ਸੁਨੇਹਾ ਸਾਹਮਣੇ ਆਉਂਦਾ, ਉਹ ਕਹਿੰਦੇ ਕਿ ਮੈਨੂੰ ਇਸ ਪ੍ਰਧਾਨਗੀ ਦੀ ਦੌੜ 'ਚ ਨਾ ਰੱਖਿਆ ਜਾਵੇ, ਕਿਉਂਕਿ ਬੀਬੀ ਸਤਵੰਤ ਕੌਰ ਦੇ ਨਾਮ ਦੀ ਕਾਫੀ ਪ੍ਰੋੜਤਾ ਹੋ ਰਹੀ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਪਾਸੇ ਜਿੱਥੇ ਸੁਨੇਹਾ ਦਿੱਤਾ ਜਾ ਰਿਹਾ ਇਕੱਠੇ ਹੋਣ ਦਾ ਤੇ ਇੱਕ ਪਾਸੇ ਚੋਣ ਇਜਲਾਸ ਹੈ?
ਬਿਲਕੁਲ ਅਹਿਮ ਸਵਾਲ ਹੈ। ਦੇਖੋ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਪਿਛਲੇ ਸਾਲ ਤੋਂ ਲੈ ਕੇ 2 ਦਸੰਬਰ ਨੂੰ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨ ਨੇ ਫੈਸਲੇ ਸੁਣਾਏ ਸੀ, ਸੁਖਬੀਰ ਬਾਦਲ ਬਾਕੀ ਦੀ ਲੀਡਰਸ਼ਿਪ ਨੂੰ ਤਨਖਾਹ ਲਾਈ ਸੀ, ਉਹ ਤਨਖਾਹ ਉਹਨਾਂ ਨੇ ਪੂਰੇ ਸਤਿਕਾਰ ਨਾਲ ਸਾਰਿਆਂ ਨੇ ਭੁਗਤੀ ਵੀ। ਇਹ ਵੱਖਰੀ ਗੱਲ ਹੈ ਕਿ ਸਿਆਸੀ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਮਤਭੇਦ ਉਵੇਂ ਬਰਕਰਾਰ ਹੈ। ਜਦੋਂ ਆਪਾਂ ਸਿਆਸੀ ਮੁੱਦੇ ਬਰਕਰਾਰ ਹੋਣ ਦੀ ਗੱਲ ਕਰਦੇ ਹਾਂ, ਉਹਦੇ ਸਭ ਤੋਂ ਅਹਿਮ ਮੁੱਦਾ ਸੀ ਜਿਹੜਾ ਅਕਾਲ ਤਖਤ ਦੀ ਫਸੀਲ ਤੋਂ ਸੁਣਾਇਆ ਗਿਆ ਸੀ ਕਿ akalidal ਦੀ ਭਰਤੀ ਲਈ ਪੰਜ ਮੈਂਬਰੀ ਕਮੇਟੀ ਕੰਮ ਕਰੇਗੀ। ਪੰਜ ਮੈਂਬਰੀ ਕਮੇਟੀ ਕੰਮ ਕਰਨ ਤੋਂ ਬਾਅਦ ਡੈਲੀਗੇਟ ਇਜਲਾਸ ਹੋਏਗਾ ਤੇ ਫਿਰ ਪ੍ਰਧਾਨਗੀ ਦੀ ਚੋਣ ਹੋਏਗੀ। ਖੈਰ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਜਿਹੜੀ ਲੀਡਰਸ਼ਿਪ ਸੀ, ਉਹਨਾਂ ਦੇ ਜਿਹੜੇ ਹਮਾਇਤੀ ਸੀ, ਸਮਰਥਕ ਸੀ, ਉਸ ਰਾਹ ਨਹੀਂ ਤੁਰੇ। ਉਹ ਪੰਜ ਮੈਂਬਰੀ ਕਮੇਟੀ ਜ਼ਰੂਰ ਬਣ ਗਈ ਆ। ਪੰਜ ਮੈਂਬਰੀ ਕਮੇਟੀ ਬਣਨ ਤੋਂ ਬਾਅਦ ਕਈ ਕੁਝ ਚੱਲਦਾ ਰਿਹਾ ਕਿ ਜੀ ਜੇ ਇਹਦੀ ਅਗਵਾਈ ਹੇਠ akalidal ਦੀ ਚੋਣ ਹੋਈ ਤਾਂ ਕੱਲ੍ਹ ਨੂੰ ਕਾਨੂੰਨੀ ਤੌਰ 'ਤੇ ਅੜਚਣਾਂ ਆ ਸਕਦੀਆਂ, akalidal 'ਤੇ ਬੈਨ ਲੱਗ ਸਕਦਾ ਹੈ, ਚੋਣ ਕਮਿਸ਼ਨ ਮਾਨਤਾ ਰੱਦ ਕਰ ਸਕਦਾ, ਬਹੁਤ ਕੁਝ, ਬਹੁਤ ਸਾਰਾ ਖਿਲਾਰਾ ਪਿਆ। ਪਰ ਹੁਣ ਆਪਾਂ ਉਸ ਗੱਲ ਦੇ ਉੱਤੇ ਆ ਰਹੇ ਹਾਂ ਕਿ ਉਸ ਖਿਲਾਰੇ ਚੋਂ ਨਿਕਲ ਕੇ ਹੁਣ ਨਿਤਾਰਾ ਹੁੰਦਾ ਨਜ਼ਰ ਆ ਰਿਹਾ। ਨਿਤਾਰਾ ਕੀ ਹੈ? ਜਿੱਦਾਂ ਤੁਸੀਂ ਜ਼ਿਕਰ ਕੀਤਾ, ਆ ਗਿਆ 11 ਅਗਸਤ। 11 ਅਗਸਤ ਨੂੰ ਅੰਮ੍ਰਿਤਸਰ ਦੇ ਵਿੱਚ ਮੇਰੀ ਜਾਣਕਾਰੀ ਮੁਤਾਬਕ ਜਿਹੜਾ ਭਾਈ ਗੁਰਦਾਸ ਹਾਲ ਹੈ, ਉੱਥੇ ਹੁਣ ਜਨਰਲ ਹਾਊਸ ਹੋਏਗਾ। ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜੀ ਭਰਤੀ ਕੀਤੀ ਗਈ ਹੈ। ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹਨਾਂ ਦਾ ਜਿਹੜਾ ਜਨਰਲ ਹਾਊਸ ਹੋਏਗਾ। ਖੈਰ, ਤੇਜਾ ਸਿੰਘ ਸਮੁੰਦਰੀ ਹਾਲ ਦੀ ਇਜਾਜ਼ਤ ਨਹੀਂ ਦਿੱਤੀ ਗਈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਸਮਝਦਾ ਫਿਰ ਵੀ ਕੋਈ ਨਾ ਕੁਝ ਖੁੱਲ੍ਹਦਿਲੀ ਦਿਖਾਈ ਹੈ ਔਰ ਟਕਰਾਅ ਦੀ ਸਥਿਤੀ ਤੋਂ ਬਚਣ ਦੀ ਕੋਸ਼ਿਸ਼ ਕੀਤੀ ਹੈ। ਚੰਗੀ ਗੱਲ ਹੈ ਕਿ ਚੋਣ ਭਾਈ ਤੇਜਾ ਸਿੰਘ ਸਮੁੰਦਰੀ ਹਾਲ 'ਚ ਨਹੀਂ ਹੋਏਗੀ ਤਾਂ ਜਨਰਲ ਡੈਲੀਗੇਟ ਇਜਲਾਸ ਹੈ, ਉਹ ਭਾਈ ਗੁਰਦਾਸ ਹਾਲ 'ਚ ਵੀ ਹੋ ਸਕਦਾ ਹੈ। ਸੋ ਭਾਈ ਗੁਰਦਾਸ ਹਾਲ ਮੇਰੀ ਜਾਣਕਾਰੀ ਮੁਤਾਬਕ ਬਕਾਇਦਾ ਨਿਯਮਿਤ ਢੰਗ ਦੇ ਨਾਲ SGPC ਵੱਲੋਂ ਇਜਾਜ਼ਤ ਦਿੱਤੀ ਗਈ ਹੈ ਕਿ 11 ਅਕਤੂਬਰ ਨੂੰ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਜਨਰਲ ਹਾਊਸ ਹੋਏਗਾ, ਜਨਰਲ ਇਜਲਾਸ ਹੋਏਗਾ ਔਰ ਉੱਥੇ ਇਹ ਧੜੇ ਦੇ akalidal ਦੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਏਗੀ। ਹੁਣ ਰਹੀ ਗੱਲ ਜਿਹੜੀ ਹੈਗੀ, ਸਭ ਤੋਂ ਵੱਡਾ ਸਵਾਲ ਸਾਡੇ ਦਰਸ਼ਕਾਂ ਦੇ ਮਨਾਂ 'ਚ ਵੀ ਹੋਏਗਾ, ਸਮੁੱਚੇ ਪੰਜਾਬੀ ਜਿਹੜੇ ਲੰਬੇ ਸਮੇਂ ਇਹ ਸਾਰੇ ਮੁੱਦੇ ਤੇ ਚਰਚਾ ਨੂੰ ਦੇਖਦੇ ਆ ਰਹੇ ਆ, ਮੀਡੀਆ ਦੇ ਅੰਦਰ, ਰਾਜਸੀ ਧਿਰਾਂ ਦੇ ਅੰਦਰ, ਸਮਾਜਿਕ ਖੇਤਰਾਂ, ਧਾਰਮਿਕ ਖੇਤਰਾਂ ਦੇ ਅੰਦਰ, ਕਿ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਿਹਾ ਹੈ akalidal ਦਾ, ਉਹਦਾ ਪ੍ਰਧਾਨ ਕੌਣ ਹੋਏਗਾ?
ਹੂੰ
ਕਿਉਂਕਿ ਪੰਜ ਮੈਂਬਰੀ ਕਮੇਟੀ ਦਾ ਦਾਅਵਾ ਇਹ ਹੈ ਕਿ ਅਸੀਂ ਜੋ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਸੀ, ਉਹਨਾਂ ਦੇ ਹੁਕਮ ਮੁਤਾਬਕ ਹੀ ਭਰਤੀ ਕੀਤੀ ਹੈ।
ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਹੀ ਅਸੀਂ ਜਿਹੜਾ ਹੈਗਾ ਹੁਣ ਚੋਣ ਕਰਨ ਜਾ ਰਹੇ ਹਾਂ। ਉਹਨਾਂ ਨੇ ਵਿਧੀਵਤ ਢੰਗ ਨਾਲ, ਉਹਨਾਂ ਦਾ ਦਾਅਵਾ ਹੈ ਇਸ ਗੱਲ ਦਾ ਕਿ 15 ਲੱਖ ਮੈਂਬਰ ਜਿਹੜੇ ਹੈਗੇ ਆ ਭਰਤੀ ਕਰ ਲਏ ਆ ਤੇ 11 ਨੂੰ ਹੁਣ ਹੋਏਗੀ ਅੰਮ੍ਰਿਤਸਰ ਦੇ ਚੋਣ ਤੇ ਪ੍ਰਧਾਨ ਕੌਣ ਹੋਏਗਾ?
ਜੀ।
ਮੇਰੀ ਜਾਣਕਾਰੀ ਮੁਤਾਬਕ ਪ੍ਰਧਾਨ ਹੋਣਗੇ ਬੀਬੀ ਸਤਵੰਤ ਕੌਰ, ਕਿਉਂਕਿ ਅੱਜ ਸਵੇਰੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬੇਦਾਰ ਹੈ ਔਰ ਨਵੀਂ ਭਰਤੀ 'ਚ ਉਹਨਾਂ ਦੀ ਭੂਮਿਕਾ ਰਹੀ ਹੈ, ਉਹ ਸਤਿਕਾਰਤ ਹਸਤੀ ਹੈ, ਉਹ ਸਾਰੇ ਸਰਗਰਮ ਜਿਹੜਾ ਗਰੁੱਪ ਆ ਉਸ ਦੇ ਅੰਦਰ ਚੱਲਦੇ ਆ।
ਹੂੰ
ਤਾਂ ਜਥੇਦਾਰ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਦੋ ਨਾਂ ਚਰਚਾ 'ਚ ਮੈਨੂੰ ਜਾਣਕਾਰੀ ਮਿਲੀ ਹੈ ਆ ਰਿਹਾ, ਇੱਕ ਤਾਂ ਆਪਣੇ ਨਾਂ ਦੀ ਗੱਲ ਕਰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਤੇ ਦੂਜਾ ਬੀਬੀ ਸਤਵੰਤ ਕੌਰ ਦਾ ਨਾਂ। ਉਹ ਕਹਿੰਦੇ ਬੀਬੀ ਸਤਵੰਤ ਕੌਰ ਮੇਰੇ ਲਈ ਬੜੇ ਸਤਿਕਾਰਤ ਹਸਤੀ ਹੈ, ਸ਼ਹੀਦਾਂ ਦੇ ਪਰਿਵਾਰ ਨਾਲ ਸੰਬੰਧਿਤ ਹੈ ਤੇ ਮੈਂ ਆਪਣਾ ਨਾਮ ਵਾਪਸ ਲੈਣਾ ਤੇ ਬੀਬਾ ਸਤਵੰਤ ਕੌਰ ਹੀ ਹੋਣਗੇ ਅਕਾਲੀ ਦਲ ਦੇ ਜਿਹੜੇ ਹੈਗੇ ਪ੍ਰਧਾਨ।
ਜੀ।
ਹੁਣ ਜਿਹੜੀ ਤਾਜ਼ਾ ਸਥਿਤੀ ਆ, ਹੁਣ ਤੱਕ ਤਾਂ ਇਹੀ ਸੀ ਮੈਂ ਕਿ ਬੀਬਾ ਸਤਵੰਤ ਕੌਰ ਅਕਾਲੀ ਦਲ ਦੇ ਪ੍ਰਧਾਨ ਹੋਣਗੇ, ਪਰ ਉਸਦਾ ਜਵਾਬ ਜਿਹੜਾ ਇਸ ਵੇਲੇ ਜੋ ਸੋਰਸ ਨੇ ਉੱਭਰ ਕੇ ਸਾਹਮਣੇ ਉਹ ਆ ਰਿਹਾ, ਉਹ ਇਹ ਹੈ ਕਿ ਇਹ ਵੀ ਸਪਸ਼ਟ ਹੋ ਗਿਆ ਕਿਸੇ ਹੱਦ ਤੱਕ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਹੋਣਗੇ ਨਵੇਂ ਅਕਾਲੀ ਦਲ ਦੇ ਪ੍ਰਧਾਨ।
ਹੂੰ ਜੀ।
ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਸੀ ਤੇ ਪ੍ਰੋਗਰਾਮ ਤੋਂ ਪਹਿਲਾਂ ਮੈਂ ਇਸ ਗਰੁੱਪ ਦੇ ਸੀਨੀਅਰ ਆਗੂਆਂ ਨਾਲ ਗੱਲਬਾਤ ਕੋਸ਼ਿਸ਼ ਕੀਤੀ, ਅਧਿਕਾਰਤ ਤੌਰ ਤੇ ਕੋਈ ਵੀ ਕੁਝ ਕਹਿਣ ਨੂੰ ਤਿਆਰ ਨਹੀਂ, ਪਰ ਜਿਹੜੀ ਜਾਣਕਾਰੀ ਮਿਲੀ ਹੈ ਉਹ ਜਾਣਕਾਰੀ ਮੁਤਾਬਕ ਇਹ ਹੈ ਕਿ ਬੀਬਾ ਸਤਵੰਤ ਕੌਰ ਨੇ ਇਹ ਗੱਲ ਕਹਿ ਹੈ ਕਿ ਮੈਂ ਦੇਖੋ ਸਰਗਰਮ ਭੂਮਿਕਾ ਨਿਭਾ ਰਹੀ ਹਾਂ, ਪਰ ਪ੍ਰਧਾਨਗੀ ਮੇਰੇ ਵੱਸ ਦੀ ਗੱਲ ਨਹੀਂ ਹੈ, ਇਸ ਕਰਕੇ ਮੈਂ ਪ੍ਰਧਾਨਗੀ ਦੇ ਖੇਤਰ ਤੋਂ ਬਾਹਰ ਹਾਂ। ਉਹਨਾਂ ਬੜੀ ਨਿਮਰਤਾ ਨਾਲ ਕਿਹਾ ਕਿ ਮੈਂ ਪ੍ਰਧਾਨ ਨਹੀਂ ਬਣਨਾ। ਸੋ ਫਿਰ ਲੱਗਦਾ ਇਹ ਹੈ ਕਿ ਜਿਹੜਾ ਜਨਰਲ ਹਾਊਸ ਹੋਣ ਜਾ ਰਿਹਾ 11 ਅਗਸਤ ਨੂੰ, ਉੱਥੇ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਗੇ ਅਕਾਲੀ ਦਲ ਦੇ ਪ੍ਰਧਾਨ। ਕਿਧਰੇ ਇਹ ਵੀ ਗੱਲ ਜਿਹੜੀ ਹੈਗੀ ਹੈ ਚਰਚਾ 'ਚ ਆ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਕਿਉਂ?
ਜੀ।
ਕਿਉਂਕਿ ਜਿਹੜੀ ਭਰਤੀ ਹੋਈ ਹੈ, ਹੇਠਾਂ ਜਿਹੜੇ ਸਰਗਰਮ ਆਗੂ ਹੈ, ਸਾਰਿਆਂ 'ਚ ਤਕਰੀਬਨ ਤਕਰੀਬਨ ਇਸ ਮੁੱਦੇ ਤੇ ਸਰਬਸੰਮਤੀ ਹੈ। ਕਹਿੰਦੇ ਜੇ ਟੱਕਰ ਦੇ ਸਕਦੇ ਹੈ ਸੁਖਬੀਰ ਸਿੰਘ ਬਾਦਲ ਨੂੰ ਇਸ ਫੀਲਡ ਦੇ ਅੰਦਰ, ਤਾਂ ਗਿਆਨੀ ਹਰਪ੍ਰੀਤ ਸਿੰਘ ਹੀ ਦੇ ਸਕਦੇ ਹੈ। ਗਿਆਨੀ ਹਰਪ੍ਰੀਤ ਸਿੰਘ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਉਹਨਾਂ ਨੇ ਪਹਿਲਾਂ ਧਾਰਮਿਕ ਖੇਤਰ 'ਚ ਭੂਮਿਕਾ ਨਿਭਾਈ। ਔਰ ਵੱਡੀ ਗੱਲ ਇਹ ਹੈ, ਜਦੋਂ ਆਪਾਂ ਥੋੜ੍ਹਾ ਜਿਹਾ ਪਿਛੋਕੜ ਜਾਈਏ, ਅੱਜ ਕਿਉਂਕਿ ਗੱਲ ਕਰਨ ਦਾ ਮੌਕਾ ਹੈ, ਇਸ ਲਈ ਦਰਸ਼ਕ ਇੰਨਾ ਕੁ ਆਪਾਂ ਨੂੰ ਜ਼ਰੂਰ ਇਜਾਜ਼ਤ ਦੇਣਗੇ। ਜਿਹੜਾ 2 ਦਸੰਬਰ ਦਾ ਦੇਖੋ ਸਾਰਾ ਜਿਸ ਤਰੀਕੇ ਨਾਲ ਫੈਸਲੇ ਸੁਣਾਏ ਗਏ, ਉਹਦੇ 'ਚ ਇਹ ਕਿਹਾ ਗਿਆ ਕਿ ਜਿਹੜੀ ਸਰਗਰਮ ਭੂਮਿਕਾ ਨਿਭਾਈ ਗਈ ਸੀ, ਉਦੋਂ ਵੀ ਉਹ ਜਥੇਦਾਰ ਸਿੰਘ ਸਾਹਿਬਾਨ ਸੀ, ਹਾਲਾਂਕਿ ਅਕਾਲ ਤਖਤ ਦੇ ਜਥੇਦਾਰ ਨਹੀਂ ਸੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਉਹ ਸਾਰੀ ਤਨਖਾਹ ਲਾਉਣ, ਸਜ਼ਾ ਲਾਉਣ, ਚਾਹੇ ਸੁਖਬੀਰ ਬਾਦਲ ਹੋਣ, ਦੂਜੇ ਅਕਾਲੀ ਆਗੂ ਹੋਣ, ਢੀਂਡਸਾ ਸਾਹਿਬ ਹੋਣ, ਬਾਕੀ ਦੇ ਹੋਣ, ਇੱਕ ਅਹਿਮ ਭੂਮਿਕਾ ਨਿਭਾਈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ। ਖੈਰ, ਉਸ ਦਾ ਬਾਅਦ 'ਚ ਉਹਨਾਂ ਨੂੰ ਖਮਿਆਜ਼ਾ ਵੀ ਭੁਗਤਣਾ ਪਿਆ। ਹੌਲੀ ਹੌਲੀ ਕਰਕੇ ਉਹਨਾਂ ਨੂੰ ਜਥੇਦਾਰੀ ਤੋਂ ਪਾਸੇ ਕਰ ਦਿੱਤਾ ਗਿਆ ਔਰ ਕਈ ਤਰ੍ਹਾਂ ਦੇ ਇਲਜ਼ਾਮ ਤਰਾਸ਼ੀ ਵੀ ਉਹਨਾਂ ਦੇ ਉੱਪਰ ਹੋਈ। ਖੈਰ, ਉਹਦੇ 'ਚ ਸਾਰੇ ਚੋਂ ਬਾਹਰ ਆਏ ਆ ਉਹ ਤੇ ਸਰਗਰਮੀ ਦੇ ਨਾਲ ਪੰਜ ਮੈਂਬਰੀ ਕਮੇਟੀ ਦੀ ਭਰਤੀ 'ਚ ਲੱਗੇ ਸੀ। ਤੇ ਹੁਣ ਜਿਹੜੀ ਹੈਗੀ ਅਧਿਕਾਰਤ ਜਾਣਕਾਰੀ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਬਣਨ ਜਾ ਰਹੇ ਹੈ ਨਵੇਂ ਅਕਾਲੀ ਦਲ ਦੇ ਪ੍ਰਧਾਨ। ਹੋਰ ਜਾਣੀ 2-3 ਦਿਨਾਂ ਦੀ ਗੱਲ ਹੈ, ਗਿਆਨੀ ਹਰਪ੍ਰੀਤ ਸਿੰਘ ਦਾ ਅਨਾਉਂਸ ਹੋਏਗਾ। ਸਰਬਸੰਮਤੀ ਨਾਲ ਉਮੀਦ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਤੇ ਮੋਹਰ ਲੱਗਣ ਜਾ ਰਹੀ ਹੈ। ਪੰਜਾਬ ਦੀ ਰਾਜਨੀਤੀ ਦੇ ਅੰਦਰ ਇੱਕ ਨਵਾਂ ਦਿਨ, ਨਵਾਂ ਅਧਿਆਇ ਸ਼ੁਰੂ ਹੋਏਗਾ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਦੇਖੋ, ਇਹ ਨਹੀਂ ਹੈ ਕਿ ਅਕਾਲੀ ਦਲ ਹੋਰ ਨਹੀਂ ਸੀ। ਆਪਾਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰ ਲਈਏ, ਹੋਰ ਅਕਾਲੀ ਧੜਿਆਂ ਦੀ ਗੱਲ ਕਰ ਲਈਏ, ਜਥੇਦਾਰਾਂ ਦੀ ਗੱਲ ਕਰ ਲਈਏ, ਕਈ ਅਕਾਲੀ ਧੜੇ ਵੱਖਰੇ ਵੱਖਰੇ ਤੌਰ ਤੇ ਵਿਚਰਦੇ ਰਹੇ ਹੈ। ਪਰ ਅੱਜ ਤੱਕ ਇਹ ਮੰਨਣਾ ਪਏਗਾ, ਜੇ ਪ੍ਰਵਾਨਿਤ ਅਕਾਲੀ ਦਲ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਜਿਸ ਨੂੰ ਕਿਹਾ ਜਾਂਦਾ ਹੈ, ਜਿਹਦੀ ਲੰਬਾ ਸਮਾਂ ਅਗਵਾਈ ਪਹਿਲਾਂ ਸੰਤ ਹਰਚਰਨ ਸਿੰਘ ਲੌਂਗੋਵਾਲ ਕਰਦੇ ਰਹੇ, ਫਿਰ ਪ੍ਰਕਾਸ਼ ਸਿੰਘ ਬਾਦਲ ਕਰਦੇ ਰਹੇ ਤੇ ਉਸ ਤੋਂ ਬਾਅਦ 'ਚ ਸੁਖਬੀਰ ਸਿੰਘ ਬਾਦਲ ਦੇ ਹੱਥ ਆਈ ਵਾਗਡੋਰ ਤੇ ਅੱਜ ਵੀ ਸੁਖਬੀਰ ਬਾਦਲ ਹੀ ਉਸ ਅਕਾਲੀ ਦਲ ਦੀ ਪ੍ਰਧਾਨਗੀ ਦੀ ਅਗਵਾਈ ਕਰ ਰਿਹਾ।
ਜੀ
ਤੇ ਮੈਂ ਇਸ ਕਰਕੇ ਕਹਿ ਰਿਹਾ ਕਿ ਨਵਾਂ ਅਧਿਆਇ ਸ਼ੁਰੂ ਹੋਣ ਜਾ ਰਿਹਾ ਕਿ ਹੁਣ ਜਿਹੜਾ ਉਹਦੇ ਮੁਕਾਬਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਪ੍ਰਧਾਨ ਦੇ ਤੌਰ ਤੇ, ਅਕਾਲੀ ਦਲ ਦੇ ਤੌਰ ਤੇ ਆ ਰਿਹਾ।
ਜੀ
ਕਿਵੇਂ ਹੋਏਗਾ, ਸੰਵਿਧਾਨਿਕ ਤੌਰ ਤੇ ਕਿਵੇਂ ਮਾਨਤਾ ਮਿਲੇਗੀ, ਚੋਣ ਕਮਿਸ਼ਨ 'ਚ ਕੀ ਹੋਏਗਾ, ਅਜੇ ਕਾਫੀ ਕੁਝ ਸਵਾਲ ਹੈ ਜਿਹੜੇ ਆਉਣ ਵਾਲੇ ਸਮੇਂ 'ਚ ਉੱਭਰ ਕੇ ਸਾਹਮਣੇ ਆਉਣਗੇ।
ਹੂੰ
ਪਰ ਪੰਜ ਮੈਂਬਰੀ ਕਮੇਟੀ ਇਹ ਗੱਲ ਤੇ ਬੜੀ ਸਪਸ਼ਟ ਹੈ ਕਿ ਅਸੀਂ ਕੋਈ ਹੋਰ ਇੱਦਾਂ ਨਹੀਂ ਕਿ ਬਾਦਲ ਅਕਾਲੀ ਦਲ ਜਾਂ ਅਲੀ ਅਕਾਲੀ ਦਲ, ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ, ਇੱਦਾਂ ਦਾ ਕੁਝ ਨਹੀਂ ਕਰ ਰੱਖਣਾ।
ਜੀ ਜੀ
ਕਹਿੰਦੇ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਨਵਾਂ ਜਿਹੜਾ ਅਕਾਲੀ ਦਲ ਜਿਹੜਾ ਬਣਨ ਜਾ ਰਿਹਾ ਹੋਏਗਾ, ਉਹ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਆਗੂ ਦੇ ਨਾਂ ਤੇ ਨਹੀਂ ਹੋਏਗਾ, ਬਲਕਿ ਉਹ ਦਾਅਵਾ ਕਰਦੇ ਆ ਕਿ ਅਕਾਲੀ ਦਲ ਹੀ ਸਾਡਾ ਹੋਏਗਾ।
ਹੂੰ
ਇਸ ਕਰਕੇ ਮੈਂ ਕਹਿ ਰਿਹਾ ਕਿ ਹੋਰ 2-3 ਦਿਨਾਂ ਤੱਕ ਪੰਜਾਬ ਦੀ ਧਾਰਮਿਕ ਤੇ ਅਕਾਲੀ ਰਾਜਨੀਤੀ 'ਚ ਨਵੀਂ ਕਿਸਮ ਦਾ ਇੱਕ ਮਾਹੌਲ, ਨਵੀਂ ਕਿਸਮ ਦੀਆਂ ਚੁਣੌਤੀਆਂ ਸਾਹਮਣੇ ਆਉਣਗੀਆਂ।
ਜੀ ਜੀ
ਸੁਖਬੀਰ ਬਾਦਲ ਹੋਣੀ ਪਹਿਲਾਂ ਹੀ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਜਿੱਦਾਂ ਆਪਣੀ ਜਾਣਕਾਰੀ ਹੈ ਪ੍ਰਧਾਨਗੀ ਦਾ ਅਹੁਦਾ ਸੰਭਾਲਦੇ ਆ, ਤਾਂ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਤੇ ਸੁਖਬੀਰ ਬਾਦਲ ਚੋਂ ਪੰਥਕ ਧਿਰਾਂ ਕਿਹੜੇ ਅਕਾਲੀ ਦਲ ਨੂੰ ਮਾਨਤਾ ਦੇਣਗੀਆਂ, ਆਉਣ ਵਾਲੇ ਦਿਨ ਵੱਡਾ ਸਵਾਲ ਹੈ।
ਜੀ ਜੀ
ਨਿਰਭਰ ਕਰੇਗਾ ਕਿ ਪੰਥਕ ਧਿਰਾਂ ਪੰਥਕ ਹਲਕੇ ਕਿਵੇਂ ਪ੍ਰਵਾਨਗੀ ਦੇਣਗੇ ਤੇ ਕਿਹੜੇ ਅਕਾਲੀ ਦਲ ਨੂੰ ਦੇਣਗੇ। ਜੀ
ਬਿਲਕੁਲ। ਸੋ ਸਾਹਿਬ, ਅੱਗੇ ਵਧਾਂਗੇ ਤੇ ਹੁਣ ਆਪਾਂ ਜਿਸ ਤਰ੍ਹਾਂ ਜ਼ਿਕਰ ਅਕਾਲੀ ਦਲ ਦਾ ਕਰ ਰਹੇ ਹਾਂ ਤਾਂ ਅਕਾਲੀ ਦਲ, ਪੰਥਕ ਅਕਾਲੀ ਦਲ ਆਪਣੇ ਆਪ ਨੂੰ ਜੋ ਕਹਾਉਂਦਾ, ਸੁਖਬੀਰ ਬਾਦਲ ਹੋਣਾਂ ਵਾਲਾ ਅਕਾਲੀ ਦਲ, ਉਹਦੀ ਗੱਲ ਵੀ ਕਰ ਲੈਂਦੇ ਹਾਂ, ਕਿਉਂਕਿ ਜਿਹੜੇ ਵਿਛੜੇ ਆਗੂ ਸੀ, ਜਿਹੜੇ ਰੁੱਸ ਕੇ ਗਏ ਸੀ, ਉਹਨਾਂ ਨੂੰ ਮਨਾਉਣ ਦਾ ਜਿਹੜਾ ਤਰੀਕਾ ਸੁਖਬੀਰ ਬਾਦਲ ਨੇ ਅਪਣਾਇਆ, ਉਹਨਾਂ ਨੇ ਮਾਫੀ ਵੀ ਮੰਗੀ ਕੱਲ ਪਬਲਿਕਲੀ। ਹਾਲਾਂਕਿ ਜਿਹੜੇ ਬੀਬੀ ਜਗੀਰ ਕੌਰ ਹੁਣੀ ਨੇ ਜਾਂ ਬਾਕੀ, ਉਹ ਤਾਂ ਇਹ ਕਹਿ ਰਹੇ ਨੇ ਕਿ ਇਹ ਸਿਰਫ ਡਰਾਮਾ ਹੈ, ਪਰ ਬਾਵਜੂਦ ਇਸ ਦੇ ਕੁਝ ਅਕਾਲੀ ਲੀਡਰ ਵਾਪਸੀ ਕਰ ਰਹੇ ਨੇ। ਪਿਛਲੇ ਦਿਨੀ ਆਪਾਂ ਦੇਖਿਆ ਕਿ ਸਿਕੰਦਰ ਸਿੰਘ ਮਲੂਕਾ ਖੁੱਲ੍ਹ ਕੇ ਮੈਦਾਨ ਦੇ ਵਿੱਚ ਆਏ, ਤਾਂ ਹੁਣ ਬਲਦੇਵ ਸਿੰਘ ਮਾਨ ਨੇ ਜਿਹੜੇ ਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੀ ਵੀ ਘਰ ਵਾਪਸੀ ਹੋਈ ਹੈ। ਕਿਵੇਂ ਦੇਖਦੇ ਹੋ ਕਿ ਇਹ ਚੀਜ਼ਾਂ ਸਟਰੋਂਗ ਕਰਨਗੀਆਂ ਅਕਾਲੀ ਦਲ ਨੂੰ?
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ, ਜਦੋਂ ਕੱਦਾਵਰ ਆਗੂ ਵਾਪਸ ਆਉਂਦੇ ਆ, ਜਿਹਨੂੰ ਘਰ ਵਾਪਸੀ ਇੱਕ ਸ਼ਬਦ ਮੀਡੀਆ ਹਲਕਿਆਂ ਵੱਲੋਂ ਵਰਤਿਆ ਜਾ ਰਿਹਾ ਕਿ ਜਦੋਂ ਵੀ ਕੋਈ ਨੇਤਾ ਜਿਹੜਾ ਪਾਰਟੀ ਛੱਡ ਕੇ ਗਿਆ ਹੁੰਦਾ, ਪਾਰਟੀ 'ਚ ਵਾਪਸ ਆਉਂਦਾ, ਤਾਂ ਉਹਨੂੰ ਘਰ ਵਾਪਸੀ ਕਿਹਾ ਜਾਂਦਾ, ਚਾਹੇ ਉਹ congress ਜਾਵੇ, ਚਾਹੇ ਉਹ ਭਾਜਪਾ ਜਾਵੇ ਤੇ ਚਾਹੇ ਅਕਾਲੀ ਦਲ। ਹੁਣ ਆਪਾਂ ਗੱਲ ਕਰਾਂ ਬਲਦੇਵ ਸਿੰਘ ਮਾਨ ਦੀ। ਬਲਦੇਵ ਸਿੰਘ ਮਾਨ ਬਾਰੇ ਆਪਾਂ ਪਹਿਲਾਂ ਵੀ ਆਪਣੇ ਪ੍ਰੋਗਰਾਮ ਚਰਚਾ ਕੀਤੀ ਹੈ। ਉਹ ਅਕਾਲੀ ਦਲ ਦੇ ਜਾਣੇ ਪਹਿਚਾਣੇ ਚਿਹਰੇ ਹੈ, ਕੈਬਨਿਟ ਮੰਤਰੀ ਰਹੇ, ਮਾਲਵੇ 'ਚ ਉਹਨਾਂ ਦੀ ਇੱਕ ਤਕੜੀ ਸ਼ਾਖ ਹੈ ਤੇ ਪਕੜ ਹੈ। ਹੁਣ ਅੱਜ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਤਾਂ ਉਹ ਤੋਂ ਕੁਝ ਸਮਾਂ ਪਹਿਲਾਂ ਬਕਾਇਦਾ ਇੱਕ ਪ੍ਰੋਗਰਾਮ ਕਰਕੇ, ਕਾਨਫਰੰਸ ਕਰਕੇ, ਜਿਹਦੇ ਸੁਖਬੀਰ ਸਿੰਘ ਬਾਦਲ ਵੀ ਉਹਨਾਂ ਨੇ ਜੁਆਇਨ ਕੀਤਾ ਉਸ ਮੌਕੇ ਦੇ ਉੱਤੇ, ਤਾਂ ਬਲਦੇਵ ਸਿੰਘ ਮਾਨ ਨੇ ਅਕਾਲੀ ਦਲ 'ਚ ਵਾਪਸੀ ਕਰ ਲਈ ਹੈ। ਸੁਖਬੀਰ ਬਾਦਲ ਨੇ ਉਹਨਾਂ ਦੇ ਹੱਕ 'ਚ ਬਹੁਤ ਕੁਝ ਕਿਹਾ, ਸ਼ਲਾਘਾ ਵੀ ਕੀਤੀ ਹੈ ਔਰ ਕਿਹਾ ਕਿ ਇਹਦੇ ਨਾਲ ਅਕਾਲੀ ਦਲ ਦੀ ਮਜ਼ਬੂਤੀ ਹੋਏਗੀ। ਇਹ ਦੇਖਿਆ ਜਾਏਗਾ ਕਿ ਜਿੱਦਾਂ ਤੁਸੀਂ ਗੱਲ ਕੀਤੀ ਹੈ ਸਿਕੰਦਰ ਸਿੰਘ ਮਲੂਕਾ ਦੀ, ਇੱਦਾਂ ਹੀ ਆਪਾਂ ਹੁਣ ਬਲਦੇਵ ਸਿੰਘ ਮਾਨ ਦੀ ਗੱਲ ਕਰ ਰਹੇ ਹਾਂ।
ਹੂੰ
ਖੈਰ, ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈ ਸੁਖਬੀਰ ਬਾਦਲ, ਉਹਨਾਂ ਨੇ ਤਾਂ ਬੜੀ ਨਿਮਰਤਾ ਨਾਲ ਇਹ ਗੱਲ ਵੀ ਕਹੀ ਹੈ, ਅਪੀਲ ਕੀਤੀ ਹੈ ਬਾਕੀ ਅਕਾਲੀ ਆਗੂ ਵੀ ਜਿਹੜੇ ਰੁੱਸ ਕੇ ਗਏ ਹੈ, ਵੱਖ ਹੋ ਗਏ ਹੈ, ਵਾਪਸ ਆ ਜਾਓ। ਵਾਪਸ ਆਉਣ ਦੇ ਚਾਂਸ ਹੁਣ ਕੁਝ ਘੱਟ ਨਜ਼ਰ ਆ ਰਿਹਾ ਹੈ, ਕਿਉਂਕਿ ਜਿਹੜੇ ਵੱਡੇ ਕੱਦਾਵਰ ਆਗੂ ਹੈ, ਬੀਬੀ ਜਗੀਰ ਕੌਰ, ਨਵੇਂ ਅਕਾਲੀ ਦਲ ਜਿਹੜਾ ਅਕਾਲੀ ਦਲ ਬਣਨ ਜਾ ਰਿਹਾ ਉਹਦੇ 'ਚ ਸਰਗਰਮ ਭੂਮਿਕਾ ਨਿਭਾ ਰਹੇ ਹੈ।
ਜੀ
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਚੁੰਡਾ ਸਾਹਿਬ, ਮਨਪ੍ਰੀਤ ਇਆਲੀ, ਗਿਆਨੀ ਹਰਪ੍ਰੀਤ ਸਿੰਘ, ਹੋਰ ਕਈ ਕੱਦਾਵਰ ਆਗੂ। ਹੋ ਸਕਦਾ ਅਗਲੇ ਦਿਨਾਂ 'ਚ ਕੋਈ ਹੋਰ ਆਗੂ ਵੀ ਵਾਪਸ ਆ ਸਕਦਾ ਹੈ।
ਹੂੰ
ਪਰ ਜਿਹੜੇ ਵੱਡੀ ਧਿਰ ਦੇ ਤੌਰ 'ਤੇ ਹੁੰਦਾ ਨਾ, ਇੱਕ ਜਿਹੜੀ ਗੱਲ ਕਹੀ ਸੀ ਨਾ ਅਕਾਲ ਤਖਤ ਦੇ ਜਥੇਦਾਰ ਵੱਲੋਂ ਇੱਕ ਦਿਨ ਪਹਿਲਾਂ ਕਿਹਾ ਗਿਆ ਸੀ ਕਿ ਇੱਕ ਪਲੇਟਫਾਰਮ 'ਤੇ ਆ ਜਾਣ ਸਾਰੀਆਂ ਅਕਾਲੀ ਧਿਰਾਂ।
ਜੀ
ਦੇਖੋ, ਜਥੇਦਾਰ ਸਾਹਿਬ ਨੇ ਕਿਹਾ ਜ਼ਰੂਰ, ਪਰ ਉਹਦੇ ਲਈ ਜਿਹੜਾ 2 ਦਸੰਬਰ ਦਾ ਫੈਸਲਾ ਸੀ ਕਿ ਉਹ ਫੈਸਲਾ ਲਾਗੂ ਕਰਕੇ ਵਾਪਸ ਆਉਣ ਜਾਂ ਜਥੇਦਾਰ ਜਿਹਨਾਂ ਨੇ ਜ਼ਿੰਮੇਵਾਰੀ ਸੰਭਾਲੀ ਹੈ ਉਹ ਵਾਪਸ ਆਉਣ।
ਜੀ ਜੀ
ਸੋ ਅਜੇ ਤੱਕ ਹੁਣ ਵੱਖਰੇ ਵੱਖਰੇ ਖੇਮਿਆਂ 'ਚ ਖੜੀਆਂ ਅਕਾਲੀ ਧਿਰਾਂ, ਕੱਲ੍ਹ ਨੂੰ ਕੋਈ ਹੋਰ ਵਾਪਸ ਆਏਗਾ, ਜਿਹੜਾ ਵੀ ਵਾਪਸ ਆਏਗਾ ਉਹਦੇ ਨਾਲ ਹੁਲਾਰਾ ਜ਼ਰੂਰ ਮਿਲੇਗਾ akalidal ਨੂੰ। ਪਰ ਬਲਦੇਵ ਮਾਨ ਦੇ ਆਉਣ ਨਾਲ ਮਾਲਵੇ ਵਿੱਚ ਲਾਜ਼ਮੀ ਤੌਰ ਤੇ ਹੈ ਸੁਖਬੀਰ ਬਾਦਲ ਦੀ ਅਗਵਾਈ ਵਾਲਾ akalidal ਹੈ, ਉਹਨੂੰ ਮਜ਼ਬੂਤੀ ਤਾਂ ਮਿਲੇਗੀ ਮਿਲੇਗੀ। ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਰਾਂਗੇ। ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹ SGPC ਦੇ ਨੂੰ ਖਾਸ ਰਿਕੁਐਸਟ ਕਰਦੇ ਨਜ਼ਰ ਆ ਰਹੇ ਨੇ। ਗੱਲ ਹੈ ਸ਼ਤਾਬਦੀ ਹੈ ਜੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਜੋ ਸ਼ਹੀਦੀ ਦਿਹਾੜਾ ਮਨਾ ਰਹੇ ਆ ਨਵੰਬਰ ਦੇ ਵਿੱਚ, ਉਸ ਦੇ ਸੰਬੰਧਿਤ ਹੈ, ਕਿਉਂਕਿ ਸਮਰਥਨ ਇਹ ਮੰਗਿਆ ਜਾ ਰਿਹਾ ਹੈ ਕਿ ਅਗਰ ਸ਼ਹਾਦਤ ਗੁਰੂ ਸਾਹਿਬ ਦੀ ਦਿੱਲੀ ਦੇ ਵਿੱਚ ਹੋਈ ਸੀ ਤਾਂ SGPC Delhi Gurdwara committee ਦੇ ਨਾਲ ਰਲ ਕੇ ਦਿੱਲੀ ਦੇ ਵਿੱਚ ਇਸ ਸਮਾਗਮ ਨੂੰ ਤਰਜੀਹ ਦੇਵੇ, ਉੱਥੇ ਇਹ ਸਮਾਗਮ ਹੈ ਜਿਹੜਾ ਮਨਾਇਆ ਜਾਣਾ ਚਾਹੀਦਾ ਹੈ, ਜਿਸ ਦੀ ਅਪੀਲ ਦਿੱਲੀ ਦੇ ਜਿਹੜੇ ਪ੍ਰਧਾਨ ਨੇ ਕਮੇਟੀ ਦੇ ਕਾਲਕਾ ਸਾਹਿਬ, ਉਹ ਧਾਮੀ ਸਾਹਿਬ ਨੂੰ ਕਰ ਰਹੇ ਨੇ। ਕਿਵੇਂ ਮੰਨਦੇ ਹੋ ਇਸ ਨੂੰ? ਕਿਉਂਕਿ ਬੇਸ਼ੱਕ ਇਸ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਇਹ ਇੱਕ ਬਹੁਤ ਵੱਖਰਾ ਧਾਰਮਿਕ ਮੁੱਦਾ ਹੈ, ਪਰ ਇਹ ਪਿਛਲੇ ਲੰਬੇ ਸਮੇਂ ਤੋਂ, ਮਾਫ ਕਰਨਾ, ਕੁਝ ਸਮੇਂ ਤੋਂ, 1-1.5 ਮਹੀਨੇ ਤੋਂ ਬੜਾ ਹਾਈਲਾਈਟ ਹੋ ਰਿਹਾ।
ਬਿਲਕੁਲ ਅਹਿਮ ਮਾਮਲਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਅੱਗੇ ਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਪ੍ਰੋਗਰਾਮ ਉਹ ਆਰਗੇਨਾਈਜ਼ ਕਰਦੀ ਸੀ, ਗੱਲ ਕਰਦੀ ਸੀ।
ਹੂੰ
ਹੁਣ ਕਈ ਹੋਰ ਆਪਣੇ ਆਪਣੇ ਸੂਬਿਆਂ 'ਚ ਕਹਿ ਲਓ, ਆਪਣੇ ਆਪਣੇ ਖੇਤਰਾਂ 'ਚ ਕਹਿ ਲਓ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਬਣ ਗਈਆਂ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਖੈਰ ਪਹਿਲਾਂ ਹੀ ਹੋਂਦ 'ਚ ਆਈ ਵੀ ਹੈ, ਤੇ ਉਸ ਤੋਂ ਬਾਅਦ ਜਿੱਦਾਂ ਹੁਣ ਆਪਾਂ ਪਿਛਲੇ ਦਿਨਾਂ ਜ਼ਿਕਰ ਕੀਤਾ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਆਪਣੇ ਅਧਿਕਾਰਾਂ ਨੂੰ ਲੈ ਕੇ ਗੱਲ ਕਰਨ ਲੱਗੇ ਆ।
ਜੀ।
ਅੱਜ ਆਪਾਂ ਜਦੋਂ ਗੱਲ ਕਰ ਰਹੇ ਹਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਾਂ ਉਹਨਾਂ ਦੇ ਜਿਹੜੇ ਪ੍ਰਧਾਨ ਆ ਜਥੇਦਾਰ ਕਾਲਕਾ ਜੀ, ਉਹ ਦਰਬਾਰ ਸਾਹਿਬ ਨਤਮਸਤਕ ਹੋਣ ਆਏ ਆ ਆਪਣੇ ਸਾਥੀਆਂ ਦੇ ਨਾਲ, ਤੇ ਉਹਨਾਂ ਵੱਲੋਂ ਉਚੇਚੇ ਤੌਰ ਤੇ ਬੇਨਤੀ ਕੀਤੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਦੇਖੋ, ਜਿਹੜੇ ਵੱਡੇ ਸਮਾਗਮ ਹੁੰਦੇ ਆ, ਪ੍ਰਕਾਸ਼ ਦਿਹਾੜੇ ਹੁੰਦੇ ਆ, ਸ਼ਹੀਦੀਆਂ ਸ਼ਤਾਬਦੀਆਂ ਹੁੰਦੀਆਂ, ਜਿਹੜੇ ਸਥਾਨ ਸੰਬੰਧਿਤ ਹੁੰਦੇ ਆ ਉੱਥੇ ਉਹ ਵੱਡਾ ਸਮਾਗਮ ਉੱਥੇ ਹੁੰਦਾ। ਉਹਨਾਂ ਨੇ ਪਟਨਾ ਸਾਹਿਬ ਦਾ ਜ਼ਿਕਰ ਕੀਤਾ ਗੁਰੂ ਗੋਬਿੰਦ ਸਿੰਘ ਜੀ ਦਾ ਗੱਲ ਕਰਕੇ, ਇਸੇ ਤਰੀਕੇ ਨਾਲ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਜ਼ਿਕਰ ਕੀਤਾ, ਇਸੇ ਤਰੀਕੇ ਨਾਲ ਫਤਿਹਗੜ੍ਹ ਸਾਹਿਬ ਦਾ ਜ਼ਿਕਰ ਕੀਤਾ। ਇੱਦਾਂ ਉਹਨਾਂ ਨੇ ਵੱਖ-ਵੱਖ ਜਿਹੜੇ ਵੱਡੇ ਸਮਾਗਮ ਹੈ, ਧਾਰਮਿਕ ਸਮਾਗਮ, ਉਹਨਾਂ ਦਾ ਜ਼ਿਕਰ ਕਰਦਿਆਂ ਗੱਲ ਕਹੀ ਹੈ ਕਿ ਦੇਖੋ, ਸ਼ਹਾਦਤ ਆ ਗੁਰੂ ਤੇਗ ਬਹਾਦਰ ਜੀ ਦੀ ਹੋਈ ਦਿੱਲੀ ਦੇ ਵਿੱਚ। ਉਹ ਕਹਿੰਦੇ ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਵੱਡਾ ਸਮਾਗਮ ਦਿੱਲੀ 'ਚ ਕੀਤਾ ਜਾਵੇ ਔਰ ਰਲ ਕੇ ਕੀਤਾ ਜਾਵੇ। ਇਹ ਨਹੀਂ ਕਹਿੰਦੇ ਕਿ ਅਸੀਂ ਆਪਣੇ ਤੌਰ 'ਤੇ ਕਰਾਂਗੇ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਦੋਨਾਂ ਵੱਲੋਂ ਰਲ ਕੇ ਦਿੱਲੀ 'ਚ ਜਿਹੜਾ ਹੈਗਾ ਇਹ ਪ੍ਰੋਗਰਾਮ ਕੀਤਾ ਜਾਵੇ। ਇਹਦੇ ਲਈ ਉਹ ਬੇਨਤੀ ਉਹਨਾਂ ਨੇ ਕੀਤੀ ਹੈ। ਸੋ ਦੇਖਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ 'ਚ ਕੀ ਫੈਸਲਾ ਲੈਂਦੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਤੌਰ ਤੇ ਤਿਆਰੀਆਂ ਆਰੰਭੀਆਂ ਗਈਆਂ। ਆਖਰ ਇਹ ਪ੍ਰੋਗਰਾਮ ਇੱਦਾਂ ਦੇ ਹੁੰਦੇ, ਸ਼ਤਾਬਦੀ ਵੱਡਾ ਔਰ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹਾਦਤ ਦਿਹਾੜਾ, ਸ਼ਤਾਬਦੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਿੱਖਾਂ ਲਈ ਵਿਲੱਖਣ ਤੇ ਬਹੁਤ ਅਹਿਮ ਜਿਹੜਾ ਹੈਗਾ ਮੌਕਾ ਹੈਗਾ।
ਬਿਲਕੁਲ।
ਉਹਦੀਆਂ ਤਿਆਰੀਆਂ ਵੀ ਪਹਿਲਾਂ ਤੋਂ ਸ਼ੁਰੂ ਹੋ ਜਾਂਦੀਆਂ। SGPC ਕੀ ਉਹਨਾਂ ਪ੍ਰੋਗਰਾਮ ਜਿਹੜੇ ਬਣਾਏ ਹੈ, ਤੈਅ ਕੀਤੇ, ਉਹਨਾਂ ਤਬਦੀਲੀ ਕਰ ਪਾਏਗੀ, ਨਹੀਂ ਕਰ ਪਾਏਗੀ, ਪਰ ਉਤਸ਼ਾਹ ਜ਼ਰੂਰ ਹੈ ਆਪਣੇ ਤੌਰ ਤੇ। ਦੇਖੋ, ਜਦੋਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਰਹਿੰਦੇ ਹਾਂ ਕਿ ਪੰਜਾਬ ਸਰਕਾਰ ਨੂੰ ਇੱਕ ਆਪਣਾ ਅਧਿਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਪਣੇ ਤੌਰ ਤੇ ਵੱਡੇ ਪੱਧਰ ਤੇ ਯਾਤਰਾਵਾਂ ਕੱਢੀਆਂ ਜਾਣੀਆਂ, ਸਮਾਗਮ ਕੀਤੇ ਜਾਣੇ ਹੈ, ਕਵੀ ਦਰਬਾਰ ਹੋਣੇ ਹੈ, ਵਿਚਾਰ ਗੋਸ਼ਟੀਆਂ ਹੋਣੀਆਂ।
ਜੀ।
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਕਰ ਰਹੀ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਤੌਰ ਤੇ ਮਨਾ ਰਹੀ ਹੈ। ਸੋ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ 350 ਸਾਲਾ ਸ਼ਹਾਦਤ ਦਿਹਾੜਾ, ਉਹ ਵੱਖਰੇ ਵੱਖਰੇ ਤੌਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ, ਪੰਜਾਬ ਸਰਕਾਰ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਯੋਜਿਤ ਕੀਤੇ ਜਾ ਰਹੇ ਆ। ਪਰ ਜਿਹੜੀ ਪੇਸ਼ਕਸ਼ ਕੀਤੀ ਦਿੱਲੀ ਵਾਲਿਆਂ ਨੇ, ਕਹਿੰਦੇ ਆਓ ਇੱਕ ਅਹਿਮ ਦਿਹਾੜਾ ਹੈ ਔਰ ਇਸ ਸ਼ਤਾਬਦੀ ਦਿਹਾੜੇ ਦਾ ਸਿੱਧੇ ਤੌਰ ਤੇ ਸੰਬੰਧ ਦਿੱਲੀ ਨਾਲ ਹੈ, ਆਪਾਂ ਕਿਉਂ ਨਾ ਦਿੱਲੀ 'ਚ ਰਲ ਕੇ ਜਿਹੜਾ ਹੈਗਾ ਇਸ ਦਾ ਆਯੋਜਨ ਕੀਤਾ ਜਾਏ। ਦੇਖਿਆ ਜਾਏਗਾ SGPC ਇਸ ਬੇਨਤੀ ਦੇ ਉੱਤੇ ਕੀ ਫੈਸਲਾ ਕਰੇਗੀ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਅੱਜ ਕੁਝ ਅਹਿਮ ਅਹੁਦੇਦਾਰੀਆਂ ਦੀ ਕਰ ਲੈਂਦੇ ਹਾਂ। aamadmiparty ਕਾਫੀ ਸਰਗਰਮ ਹੈ ਤੇ ਹਰ ਖੇਮੇ ਨੂੰ ਕੁਛ ਖੁਸ਼ ਕਰਨ ਦੇ ਲਈ ਕੁਝ ਨਾ ਕੁਝ ਹੱਥ ਕੰਡੇ ਨੇ ਜਿਹੜੇ ਉਹ ਅਪਣਾਏ ਜਾ ਰਹੇ ਨੇ। ਫਿਲਹਾਲ ਦੀ ਗੱਲ ਕਰੀਏ ਤਾਂ ਅੱਜ ਨਵੇਂ 11 ਆਗੂਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਚੇਅਰਮੈਨ, ਵਾਈਸ ਚੇਅਰਮੈਨ, ਡਾਇਰੈਕਟਰ, ਇਸ ਤੋਂ ਇਲਾਵਾ ਵੱਖ-ਵੱਖ ਬੋਰਡਾਂ ਦੇ ਕਾਰਪੋਰੇਸ਼ਨ ਦੇ ਵਿੱਚ ਨਵੀਆਂ ਨਿਯੁਕਤੀਆਂ। ਕਿਵੇਂ ਦੇਖਦੇ ਹੋ ਇਲੈਕਸ਼ਨ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਨਿਯੁਕਤੀਆਂ ਨੂੰ, ਜਦੋਂ ਕਿ ਇੱਕ ਪਾਸੇ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਕੁਝ ਲੀਡਰ ਵੱਖ ਹੁੰਦੇ ਵੀ ਨਜ਼ਰ ਆ ਰਹੇ ਨੇ?
ਦੇਖੋ, ਜਦੋਂ ਵੱਖ-ਵੱਖ ਬੋਰਡਾਂ, ਕਾਰਪੋਰੇਸ਼ਨਾਂ, ਅਹੁਦੇਦਾਰੀਆਂ ਦੀ ਨਿਯੁਕਤੀਆਂ ਦੀ ਗੱਲ ਕੀਤੀ ਹੈ, ਇਹ ਜ਼ਿੰਮੇਵਾਰੀਆਂ ਤੈਅ ਕੀਤੀਆਂ ਜਾਂਦੀਆਂ ਤਾਂ ਕਿ ਪਾਰਟੀ ਜਦੋਂ 2027 ਦੀਆਂ ਜਦੋਂ ਆਪਾਂ ਇਲੈਕਸ਼ਨ ਕਰਦੇ ਹਾਂ, ਗੱਲ ਕਰਦੇ ਹਾਂ, ਪੰਜਾਬ ਵਿਧਾਨ ਸਭਾ ਦੀਆਂ ਆਮ ਚੋਣਾਂ ਜਦੋਂ ਆਉਣੀਆਂ, ਉਹਨਾਂ ਚੋਣਾਂ ਤੋਂ ਪਹਿਲਾਂ ਇਹਨੂੰ ਕਹਿੰਦੇ ਕਿ ਜਥੇਬੰਦਕ ਢਾਂਚਾ ਹੇਠਲੀ ਪੱਧਰ 'ਤੇ ਮਜ਼ਬੂਤੀ ਨਾਲ ਤੈਅ ਕਰਨਾ, ਉਹ ਤਾਂ ਹੈ ਹੀ ਹੈ।
ਹੂੰ
ਪਰ ਜਿਹਦੇ ਨਾਲ ਜੁੜਿਆ ਹੋਇਆ ਇੱਕ ਹੋਰ ਵੱਡਾ ਅਹਿਮ ਮਾਮਲਾ ਇਹ ਵੀ ਹੈ ਕਿ ਅੱਜ ਉਦਯੋਗਪਤੀਆਂ ਦੀ, ਪੰਜਾਬੀਆਂ ਦੀ, ਸਮੁੱਚੇ ਉਦਯੋਗਪਤੀ ਜਿਹੜੇ ਵੱਡੇ ਵੱਡੇ, ਸਮਾਲ, ਦਰਮਿਆਨੇ, ਉਹਨਾਂ ਦੀ ਇੱਕ ਕਾਨਫਰੰਸ ਜਿਹੜੀ ਹੈਗੀ ਹੈ, ਸਭਾ ਕੀਤੀ ਗਈ ਚੰਡੀਗੜ੍ਹ ਦੇ ਵਿੱਚ। ਉਹਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨੇ ਸੰਬੋਧਨ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਨੇ ਸੰਬੋਧਨ ਕੀਤਾ ਔਰ ਦੋਨਾਂ ਹੀ ਆਗੂਆਂ ਨੇ ਇਹੀ ਗੱਲ ਕਹੀ ਹੈ ਕਿ ਅਸੀਂ ਪੰਜਾਬ ਦਾ ਜਿਹੜਾ ਉਦਯੋਗ ਹੈ ਉਹਨੂੰ ਉਤਸ਼ਾਹਿਤ ਕਰਨਾ ਚਾਹੁੰਦੇ ਹਾਂ, ਮਜ਼ਬੂਤ ਕਰਨਾ ਚਾਹੁੰਦੇ ਹਾਂ। ਔਰ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਅਗਰ ਉਦਯੋਗ ਮਜ਼ਬੂਤ ਹੋਏਗਾ ਤਾਂ ਹੀ ਪੰਜਾਬ ਮਜ਼ਬੂਤੀ ਵੱਲ ਵਧੇਗਾ। ਠੀਕ ਹੈ ਕਿ ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਦੀ ਅਹਿਮੀਅਤ ਨੂੰ ਕਿਸੇ ਤਰੀਕੇ ਨਾਲ ਵੀ ਘਟਾਇਆ ਨਹੀਂ ਜਾ ਸਕਦਾ, ਪਰ ਉਦਯੋਗ ਦੀ ਆਪਣੀ ਅਹਿਮ ਭੂਮਿਕਾ ਹੈ।
ਜੇ ਪਿਛਲੇ ਸਮੇਂ ਦੇਖੀਏ ਆਪਾਂ, ਲੰਬੇ ਸਮੇਂ ਤੋਂ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ, congress ਦੀਆਂ ਸਰਕਾਰਾਂ ਰਹੀਆਂ, ਹੋਰ ਕਾਫੀ ਕੁਝ ਵਾਪਰਦਾ ਵੀ ਰਿਹਾ, ਉਦਯੋਗ ਬਾਰੇ ਦਾਅਵੇ ਵੀ ਬੜੇ ਹੁੰਦੇ ਰਹੇ ਹੈ, ਪਰ ਪੰਜਾਬ ਜਿਸ ਤਰ੍ਹਾਂ ਉਦਯੋਗਿਕ ਖੇਤਰ 'ਚ ਵਿਕਾਸ ਕਰਨਾ ਚਾਹੀਦਾ, ਅੱਗੇ ਵਧਣਾ ਚਾਹੀਦਾ, ਵੱਡੀਆਂ ਵੱਡੀਆਂ ਇੰਡਸਟਰੀਆਂ ਦਾ ਆਉਣਾ, ਰੁਜ਼ਗਾਰ ਮਿਲਣੇ, ਉਹ ਗੱਲ ਸੰਭਵ ਨਹੀਂ ਹੋ ਸਕੀ। ਹੁਣ ਜਿਹੜਾ aamadmiparty ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਵੱਡਾ ਉਪਰਾਲਾ ਕੀਤਾ ਗਿਆ ਕਿ ਉਦਯੋਗਪਤੀਆਂ ਲਈ ਰਿਆਇਤਾਂ, ਕੰਸੈਸ਼ਨ ਜਿਹੜੇ ਹੈਗੇ, ਉਸ ਤਰ੍ਹਾਂ ਦੇ ਕੰਸੈਸ਼ਨ ਨਹੀਂ, ਉਹ ਕਹਿੰਦੇ ਉਹਨਾਂ ਸਾਫ਼ ਗੱਲ ਕਹੀ ਹੈ। ਖਾਸ ਤੌਰ 'ਤੇ ਅਰਵਿੰਦ kejriwal ਜਦੋਂ ਬੋਲ ਰਹੇ ਸੀ, ਮੈਨੂੰ ਉਹਨਾਂ ਦੀ ਗੱਲ ਇੱਕ ਬੜੀ ਵਧੀਆ ਲੱਗੀ ਕਿ ਅਸੀਂ ਉਦਯੋਗਪਤੀਆਂ ਲਈ ਹਰ ਤਰ੍ਹਾਂ ਦੀ ਸਹੂਲਤ ਦਿਆਂਗੇ, ਤੁਹਾਨੂੰ ਟੈਕਨੋਲੋਜੀ ਦੇ ਲਿਹਾਜ਼ ਨਾਲ, ਸਰਕਾਰ ਦੇ ਲਿਹਾਜ਼ ਨਾਲ ਜੋ ਅੱਗੇ ਵਧਣ ਦੀ ਜ਼ਰੂਰਤ ਆ ਦੇਵਾਂਗੇ, ਪਰ ਜੇ ਤੁਸੀਂ ਕਹੋ ਕਿ ਸਬਸਿਡੀਆਂ ਦੇਵਾਂਗੇ, ਸਬਸਿਡੀਆਂ ਨਾਲ ਉਦਯੋਗ ਵਿਕਾਸ ਨਹੀਂ ਕਰਦਾ।
ਜੀ ਜੀ ਹੂੰ
ਉਹਨਾਂ ਨੇ ਇੱਕ ਸੂਬੇ ਦੀ ਐਗਜ਼ਾਮਪਲ ਵੀ ਦਿੱਤੀ, ਕਹਿੰਦੇ ਉਹ ਸੂਬੇ ਨੇ ਉਦਯੋਗਪਤੀਆਂ ਨੂੰ ਬਹੁਤ ਸਾਰੀਆਂ ਸਬਸਿਡੀਆਂ ਦੇ ਦਿੱਤੀਆਂ, ਜਦੋਂ ਹੀ ਸਬਸਿਡੀਆਂ ਬੰਦ ਹੋਈਆਂ ਸਾਰੇ ਉਦਯੋਗਪਤੀ ਆਪਣਾ ਜਿਹੜਾ ਕੰਮ ਕਾਜ ਲਪੇਟ ਕੇ ਕਿਸੇ ਹੋਰ ਸੂਬੇ ਚਲੇ ਗਏ ਜਿੱਥੇ ਨਵੀਆਂ ਜਿਹੜੀਆਂ ਸਬਸਿਡੀਆਂ ਮਿਲਦੀਆਂ ਸੀ। ਸੋ ਇੱਕ ਉਪਰਾਲਾ ਕੀਤਾ ਜਾ ਰਿਹਾ ਪੰਜਾਬ ਨੂੰ ਉਦਯੋਗਿਕ ਪੱਧਰ 'ਤੇ ਵਿਕਸਿਤ ਕਰਨ ਦਾ, ਇੱਕ ਚੰਗਾ ਉਪਰਾਲਾ ਹੈ।
ਜੀ ਜੀ
ਜੇ ਹੋਏਗਾ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਰੁਜ਼ਗਾਰ ਮਿਲੇਗਾ ਔਰ ਪੰਜਾਬ ਵੀ ਖੁਸ਼ਹਾਲ ਹੋਏਗਾ। ਜੀ।
ਜੀ ਸਿੱਧੂ ਸਾਹਿਬ, ਸਮਾਂ ਬਹੁਤ ਘੱਟ ਹੈ, ਪਰ ਇਹ ਖਬਰ ਬਹੁਤ ਜ਼ਰੂਰੀ ਹੈ। ਕੱਲ੍ਹ ਨੂੰ ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾਣਾ, ਤਾਂ ਅਜਿਹੇ ਦੇ ਵਿੱਚ ਪੰਜਾਬ ਦੀਆਂ ਲੇਡੀਜ਼ ਨੂੰ ਵੱਡਾ ਧੱਕਾ ਲੱਗਿਆ, ਕਿਉਂਕਿ ਪੀਆਰਟੀਸੀ ਤੇ ਪਨ ਬੱਸਾਂ ਨੇ, ਜਿਹੜੀ ਟਰਾਂਸਪੋਰਟ ਹੈ, ਇਹਨਾਂ ਨੇ ਕੱਲ੍ਹ ਬੱਸਾਂ ਬੰਦ ਕਰਨ ਦਾ ਐਲਾਨ ਕੀਤਾ ਹੈ, ਕਿਉਂਕਿ ਕੱਚੇ ਮੁਲਾਜ਼ਮ ਆਪਣੀਆਂ ਮੰਗਾਂ ਮਨਵਾਉਣਾ ਚਾਹੁੰਦੇ ਨੇ ਸਰਕਾਰ ਤੋਂ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਕੱਚੇ ਮੁਲਾਜ਼ਮ ਉਹਨਾਂ ਦੇ ਜਿਹੜੇ ਆਗੂ ਹੈਗੇ ਉਹਨਾਂ ਦੀ ਗੱਲ ਵੀ ਸੁਣ ਰਿਹਾ ਸੀ। ਉਹ ਕਹਿੰਦੇ ਜੀ ਅਸੀਂ ਵੀ ਨਹੀਂ ਚਾਹੁੰਦੇ, ਕਹਿੰਦੇ ਸਾਡੀਆਂ ਵੀ ਦੇਖੋ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਹੈ, ਰੱਖੜੀਆਂ ਦਾ ਇੱਕ ਬੜਾ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਮੁਲਕ ਭਰ ਦੇ ਵਿੱਚ। ਅਸੀਂ ਵੀ ਚਾਹੁੰਦੇ ਹਾਂ ਕਹਿੰਦੇ ਆਪਣੇ ਪਰਿਵਾਰਾਂ ਨਾਲ ਖੁਸ਼ੀ-ਖੁਸ਼ੀ ਮਨਾਇਆ ਜਾਵੇ। ਗਿਣੇ ਚੁਣੇ ਇਸ਼ਤਿਹਾਰ ਹੈ, ਸੌਰੀ, ਗਿਣੇ ਚੁਣੇ ਤਿਉਹਾਰ ਹੈਗੇ ਆ ਜਿਹੜੇ ਇਸ ਤਰ੍ਹਾਂ ਖੁਸ਼ੀ ਨਾਲ, ਉਤਸ਼ਾਹ ਨਾਲ ਪਰਿਵਾਰਾਂ 'ਚ ਬੈਠ ਕੇ ਮਨਾਏ ਜਾਂਦੇ। ਰੱਖੜੀ ਵੀ ਇੱਕ ਅਜਿਹਾ ਹੀ ਤਿਉਹਾਰ ਹੈਗਾ, ਪਰ ਕਹਿੰਦੇ ਸਾਡੀ ਮਜਬੂਰੀ ਹੈ, ਕਿਉਂਕਿ ਅਸੀਂ ਕਹਿੰਦੇ ਕਿੱਦਾਂ ਤਿਉਹਾਰ ਮਨਾਵਾਂਗੇ, ਨਾ ਤਾਂ ਸਾਡੀ ਜੇਬ 'ਚ ਪੈਸਾ ਹੈ, ਸਰਕਾਰ ਸਾਨੂੰ ਤਨਖਾਹ ਨਹੀਂ ਦਿੰਦੀ, ਸਾਨੂੰ ਪੱਕੇ ਨਹੀਂ ਕਰਦੀ, ਅਸੀਂ ਕਿੰਨੇ ਸਾਲਾਂ ਤੋਂ ਕੱਚੇ ਤੁਰੇ ਆ ਰਹੇ ਹਾਂ। ਇੱਕ ਜਿਹੜਾ ਹੈਗਾ ਪਾਲਿਸੀ ਜਿਹੜੀ ਹੈਗੀ ਹੈ, ਮਾਈਲੇਜ ਪਾਲਿਸੀ, ਕੋਟਾ ਪਾਲਿਸੀ ਜਿਹਨੂੰ ਕਹਿੰਦੇ ਆ, ਉਹੀ ਰੱਖੀ ਵੀ ਹੈ, ਸਾਨੂੰ ਰੈਗੂਲਰ ਕਰ ਨਹੀਂ ਰਹੇ ਤੇ ਸਗੋਂ ਹੋਰ ਉਸ ਸਿਸਟਮ ਨੂੰ ਪਹਿਲਾਂ ਵਾਲੇ ਨੂੰ ਮਜ਼ਬੂਤ ਕਰ ਰਹੇ ਆ। ਉਹਦੇ ਖਿਲਾਫ ਉਹਨਾਂ ਵੱਲੋਂ ਜਿਹੜਾ ਹੈਗਾ ਹੜਤਾਲ ਦਾ ਸੱਦਾ ਦਿੱਤਾ ਗਿਆ। ਰੋਡਵੇਜ ਤੇ ਪੀਆਰਟੀਸੀ ਦੇ ਬੱਸਾਂ ਦੇ ਜਿਹੜੇ ਚੱਕੇ ਆ ਉਹ ਜਾਮ ਰਹਿਣਗੇ। ਖਾਸ ਤੌਰ 'ਤੇ ਜਿਹੜਾ ਹੈਗਾ ਰੱਖੜੀ ਦਾ ਦਿਨ ਹੈ, ਉਸ ਮੌਕੇ ਦੇ ਉੱਤੇ ਇੱਕ ਜਿੱਦਾਂ ਤੁਸੀਂ ਕਿਹਾ, ਧੀਆਂ ਨੂੰ, ਭੈਣਾਂ ਨੂੰ, ਆਮ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ। ਅਜੇ ਵੀ ਉਮੀਦ ਕਰਦੇ ਹਾਂ, ਜਿੱਦਾਂ ਪੰਜਾਬੀ 'ਚ ਆਪਾਂ ਕਹਿੰਦੇ ਹਾਂ ਕਿ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ।
ਜੀ ਜੀ
ਪੰਜਾਬ ਸਰਕਾਰ ਨੂੰ ਚਾਹੀਦਾ ਉਹਨਾਂ ਦੇ ਆਗੂਆਂ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਨਿਬੇੜਿਆ ਜਾਵੇ, ਕਿਉਂਕਿ ਆਪਾਂ ਪੰਜਾਬੀ ਜਿਹੜੇ ਹੈਗੇ ਆਪਾਂ ਧੀਆਂ ਭੈਣਾਂ ਦੀ ਬਹੁਤ ਸਤਿਕਾਰ ਕਰਦੇ, ਇੱਜ਼ਤ ਕਰਦੇ ਆ, ਔਰ ਰੱਖੜੀ ਤਾਂ ਭਰਾਵਾਂ ਦੇ ਇੱਕ ਤਰ੍ਹਾਂ ਦੀ ਸੁਰੱਖਿਆ ਨਾਲ, ਉਹਨਾਂ ਦੇ ਸ਼ੁਭ ਭਵਿੱਖ ਦੇ ਨਾਲ ਜੁੜਿਆ ਹੋਇਆ ਇੱਕ ਤਿਉਹਾਰ ਹੈ। ਸਰਕਾਰ ਨੂੰ ਫੌਰੀ ਤੌਰ ਤੇ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦੇ ਕੇ ਘੱਟੋ ਘੱਟ ਗੱਲਬਾਤ ਲਈ ਸਹਿਮਤੀ ਬਣਾ ਲੈਣੀ ਚਾਹੀਦੀ ਹੈ, ਤਾਂ ਕਿ ਕਿਸੇ ਵੀ ਹਾਲਤ 'ਚ ਕੱਲ੍ਹ ਦੀ ਹੜਤਾਲ ਨਾ ਹੋਵੇ, ਟਾਲੀ ਜਾਣੀ ਚਾਹੀਦੀ ਹੈ, ਕਿਉਂਕਿ ਨਹੀਂ ਤਾਂ ਸਿੱਧੇ ਤੌਰ 'ਤੇ ਇੱਕ ਵੱਡਾ ਸਮਾਜਿਕ ਤੇ ਭਾਵੁਕ ਤਿਉਹਾਰ ਹੈ, ਉਹਦੇ ਤੇ ਅਸਰ ਪਏਗਾ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਵਿਚਾਰ ਚਰਚਾ 'ਚ ਯੋਗਦਾਨ ਪਾਇਆ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।